ਤੇ ਲਖਵੀਰ ਬੈਨੀਪਾਲ ਕਿੱਥੇ ਹੈ? ਔਰ ਵੇਖੋ ਮੇਰੇ ਵੀਰੋ, ਵਾਹ, ਹੁਣ ਨਹੀਂ ਰਿਸੈ। ਅੱਜ ਜਿਹਨੂੰ ਜਿਹਨੂੰ ਟੂਰਨਾਮੈਂਟ ਵਧੀਆ ਲੱਗਿਆ, ਬਾਬਾ ਬੁੱਲੇ ਸ਼ਾਹ ਜੀ ਦੇ ਨਾਂ ਤੇ ਤਾੜੀ ਮਾਰ ਦਿਓ ਮੇਰੇ ਵੀਰੋ। ਸਾਰੀ ਸੰਗਤ ਖੁਸ਼ ਹੈ।
ਪ੍ਰਧਾਨ ਜੀ ਯਾਦ ਚ ਉਹਨੂੰ ਵਧਾਈਆਂ।
ਤੇ ਪ੍ਰਧਾਨ ਜੀ ਦੀ ਯਾਦ ਵਿੱਚ ਕਹਿੰਦੇ ਸਮੁੱਚੇ ਬਾਬਾ ਬੁੱਲੇ ਸ਼ਾਹ ਸਪੋਰਟਸ ਕਲੱਬ ਨੂੰ ਮੁਬਾਰਕਬਾਦ ਹੈ। ਲਓ ਵੇਖਣਾ ਖੇਡ ਮੈਦਾਨ ਦੇ ਵਿੱਚ ਧਨੌਲੇ ਵਾਲਾ ਕਾਲਾ ਇਸ ਵੇਲੇ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ। ਲੈ ਵੀ ਅਰਸ਼ੀ ਕਾਲੇ ਬੋਲੇ ਵਾਲਿਆ, ਦਲਵੀਰ ਹੱਟ ਏਟ ਸੰਗਰੂਰ ਵਾਲਾ ਕਹਿੰਦਾ ਵੀ ਜਿੰਨੇ ਪੁਆਇੰਟ ਲਏਗਾ ਹਰ ਇੱਕ ਪੁਆਇੰਟ ਦਾ ਪੰਜ ਸੌ ਦੇ ਨਾਲ ਮਾਣ ਕੀਤਾ ਜਾਣਾ ਹੈ। ਇਹ ਹੈ ਧਨੌਲੇ ਵਾਲਾ ਕਾਲਾ। ਇਸ ਵੇਲੇ ਪਹਿਲਾਂ ਬੈਸਟ ਦਾ ਪੰਦਰਾਂ ਹਜ਼ਾਰ ਜਿੱਤਿਆ ਤਿੰਨ ਕਬੱਡੀਆਂ ਦਾ, ਔਰ ਹੁਣ ਕਹਿੰਦੇ ਲਗਾਤਾਰ ਪੁਆਇੰਟ ਆਪਣੀ ਟੀਮ ਦੇ ਲਈ ਜੋੜ ਰਿਹਾ ਹੈ। ਪ੍ਰੀਤਮ ਪ੍ਰਧਾਨ ਜੀ ਦਾ ਬਹੁਤ ਬਹੁਤ ਧੰਨਵਾਦ ਹੈ, ਅੱਜ ਦੇ ਇਸ ਟੂਰਨਾਮੈਂਟ ਦੇ ਲਈ ਬਹੁਤ ਵੱਡੇ ਯੋਗਦਾਨ ਹੈ। ਲਓ ਵੇਖੋ ਖੇਡ ਮੈਦਾਨ ਦੇ ਵਿੱਚ ਮੇਰੇ ਵੀਰੋ ਗੁਰਲਾਲ ਗੰਗਾ ਵਾਲਾ, ਕੱਲ ਨੂੰ ਕੋਟ ਗੰਗੂ ਰਾਏ ਦੇ ਵਿੱਚ ਗੁਰੀ ਕੂਲਰ ਹੋਣਾ ਵੱਲੋਂ, ਲਾਲੀ ਕੂਲਰ ਹੋਣਾ ਵੱਲੋਂ ਸੱਦੇ ਆ ਮੇਰੇ ਪੰਜਾਬੀ ਵੀਰੋ ਅਠਾਹਠਵੀਂ ਮਿੰਨੀ ਓਲੰਪਿਕਸ ਦੇ। ਲਓ ਵੇਖਣਾ ਖੇਡ ਮੈਦਾਨ ਦੇ ਵਿੱਚ ਕਾਜੂ ਰਣੀਕੇ ਵਾਲਾ ਤੇ ਨੌਜਵਾਨ ਗੁਰਲਾਲ ਗੰਗਾ ਵਾਲਾ। ਸਿਰੇ ਦਾ ਮੈਚ ਖੇਡਿਆ ਜਾ ਰਿਹਾ ਹੈ, ਐਨ ਕਹਿੰਦੇ ਸਿਰੇ ਦੀ ਟੱਕਰ ਹੈ। ਤੇ ਹੁਣ ਆਪਾਂ ਜਿਹੜੇ ਪੈਸੇ ਆ ਪ੍ਰਧਾਨ ਜੀ, ਇਹ ਨੌਜਵਾਨ ਗੁਰਲਾਲ ਦੀ ਰੇਡ ਤੇ ਲਾਵਾਂਗੇ। ਗੁਰਲਾਲ ਨੌਜਵਾਨ ਮਹਾਨ ਹੈ। ਲੈ ਵੀ ਗੁਰਲਾਲ, ਤੇਰੀਆਂ ਰੇਡਾਂ ਤੇ ਪੈਸੇ ਲਾਉਣੇ ਆ ਨੌਜਵਾਨਾਂ, ਤਿਆਰ ਹੋ ਜਾ। ਉਧਰ ਵੇਖਦਾ ਖੇਡ ਮੈਦਾਨ ਦੇ ਵਿੱਚ ਇੱਕ ਪਾਸੇ ਨਿੰਦੂ ਇੰਦਗੜੀਆ ਕਬੱਡੀ ਪਾ ਕੇ ਪੁਆਇੰਟ ਲੈ ਕੇ ਵਾਪਸ ਜਾਂਦਾ ਹੋਇਆ।
ਗੁਰੀ ਬੈਲਜੀਅਮ ਵੱਲੋਂ
ਗੁਰੀ ਬੈਲਜੀਅਮ
ਜਿਹੜੇ ਨੇ ਮਰਜ਼ੀ
ਉਹਨਾਂ ਵੱਲੋਂ ਕਹਿੰਦੇ ਦੋ ਰੇਡਾਂ ਜਿਹੜੀਆਂ ਗੁਰਲਾਲ ਦੀਆਂ ਗੰਗਾ ਵਾਲੇ ਦੀਆਂ ਇੱਕ ਹਜ਼ਾਰ ਦੀਆਂ ਪੈਣਗੀਆਂ। ਗੁਰੀ ਬੈਲਜੀਅਮ ਸਾਡਾ ਵੀਰ ਹੈ, ਉਹਨਾਂ ਵੱਲੋਂ ਮੇਰੇ ਵੀਰੋ ਦੋ ਰੇਡਾਂ ਜਿਹੜੀਆਂ ਗੁਰਲਾਲ ਦੀਆਂ ਇੱਕ ਹਜ਼ਾਰ ਦੀਆਂ ਪੈਣਗੀਆਂ। ਪੰਦਰਾਂ ਸੌ ਪੰਮੇ ਵੱਲੋਂ ਆ ਗਿਆ ਜੀ, ਪੰਦਰਾਂ ਸੌ ਹੋ ਗਿਆ। ਛਪਾਰ ਦੀ ਟੀਮ ਹੈ ਜਿਹੜੀ ਸਾਡੇ ਪੱਪੂ ਉਹਨਾਂ ਦੇ ਨਾਲ ਆ ਕੇ ਸੰਪਰਕ ਕਰ ਲਵੇ। ਪੰਦਰਾਂ ਸੌ ਗੁਰਲਾਲ ਦੀਆਂ ਦੋ ਕਬੱਡੀਆਂ ਦਾ। ਲਓ ਗੁਰੀ ਉਹਨਾਂ ਵੱਲੋਂ ਤੇ ਸਾਡੇ ਪੰਮੇ ਉਹਨਾਂ ਵੱਲੋਂ, ਨੀਲੂ ਵੀਰ ਉਹਨਾਂ ਵੱਲੋਂ ਹੈ। ਲਓ ਕਾਲਾ ਧਨੌਲੇ ਵਾਲਾ ਇਸ ਵੇਲੇ ਮੇਰੇ ਵੀਰੋ ਕਬੱਡੀ ਪਾ ਰਿਹਾ। ਕਬੱਡੀ ਦਾ ਬਹੁਤ ਵੱਡਾ ਨਾਮ ਹੈ ਧਨੌਲੇ ਪਿੰਡ ਦਾ ਕਾਲਾ, ਇੰਟਰਨੈਸ਼ਨਲ ਪੱਧਰ ਦਾ ਖਿਡਾਰੀ ਪਾਉਂਦਾ ਹੋਇਆ ਕਬੱਡੀ। ਔਰ ਵੇਖਦਾ ਖੇਡ ਮੈਦਾਨ ਦੇ ਵਿੱਚ ਹਰਚੰਦ ਲਾਖਣੇ ਵਾਲੇ ਤੋਂ ਪੁਆਇੰਟ ਲੈ ਕੇ ਵਾਪਸ ਜਾਂਦਾ ਹੋਇਆ। ਇਹ ਹੈ ਧਨੌਲੇ ਵਾਲਾ ਕਾਲਾ ਮੇਰੇ ਵੀਰੋ। ਅਗਲੀ ਰੇਡ, ਅਗਲੀ ਰੇਡ। ਲਓ ਖੇਡ ਲਓ ਖੇਡ ਮੈਦਾਨ ਖੇਡ ਮੈਦਾਨ ਦੇ ਵਿੱਚ ਆਪਾਂ ਵੇਖੀਏ ਮੇਰੇ ਵੀਰੋ, ਕਾਜੂ ਰਣੀਕੇ ਵਾਲਾ, ਇਹ ਹੈ ਅਰਸ਼ ਕਾਲੇ ਬੋਲੇ ਵਾਲਾ ਇਸ ਵੇਲੇ ਕਬੱਡੀ ਪਾ ਕੇ ਪੁਆਇੰਟ ਲੈ ਕੇ ਵਾਪਸ ਜਾਂਦਾ ਹੋਇਆ। ਅੱਜ ਕਹਿੰਦੇ ਸਿਰੇ ਦੇ ਮੈਚ ਹੈ ਤੇ ਗਰਮੀ ਵੀ ਬਹੁਤ ਹੈ, ਹਜੇ ਵੀ ਗਰਮੀ ਬਹੁਤ ਹੈ ਮੇਰੇ ਵੀਰੋ। ਇਧਰ ਛਪਾਰ ਦੀ ਟੀਮ ਸਾਡੇ ਪੱਪੂ ਉਹਨਾਂ ਦੇ ਨਾਲ ਸੰਪਰਕ ਕਰ ਲਵੇ।
ਕਾਲਾ ਧਨੌਲਾ ਜਿੰਨੇ ਵੀ ਪੁਆਇੰਟ ਪ੍ਰਾਪਤ ਕਰੂਗਾ, ਇੱਕ ਹਜ਼ਾਰ ਰੁਪਇਆ ਗੁਰੀ, ਸਾਡਾ ਬੈਲਜੀਅਮ ਵਾਲਾ ਵੀਰ ਗੁਰਪ੍ਰੀਤ ਸਿੰਘ ਗੁਰੀ, ਉਹਨਾਂ ਵੱਲੋਂ ਕਹਿੰਦੇ ਇੱਕ ਹਜ਼ਾਰ ਰੁਪਇਆ ਦਿੱਤਾ ਜਾਣਾ ਤੇ ਪੰਦਰਾਂ ਸੌ ਰੁਪਇਆ ਸਾਡੇ ਵੀਰਾਂ ਵੱਲੋਂ, ਪੰਮੇ ਉਹਨਾਂ ਵੱਲੋਂ, ਗੁਰੀ ਉਹਨਾਂ ਵੱਲੋਂ ਗੁਰਲਾਲ ਗੰਗਾ ਵਾਲੇ ਦੀਆਂ ਦੋ ਕਬੱਡੀਆਂ ਤੇ ਹੈ ਮੇਰੇ ਵੀਰੋ, ਦੋ ਕਬੱਡੀਆਂ ਤੇ ਪੰਦਰਾਂ ਸੌ ਰੁਪਇਆ। ਅੱਜ ਪੰਦਰਾਂ ਪੰਦਰਾਂ ਹਜ਼ਾਰ ਲੱਗਿਆ ਰੇਡ ਤੇ ਮੇਰੇ ਵੀਰੋ। ਕੋਈ ਸਮਾਂ ਸੀ ਜਦੋਂ ਸ਼ਹੀਦ ਕਰਮ ਸਿੰਘ ਸਪੋਰਟਸ ਕਲੱਬ ਨੇ ਕੱਪ ਕਰਵਾਇਆ ਤੇ ਦੁੱਲੇ ਸੁਰਖਪੁਰੀਏ ਦੀ ਰੇਡ ਤੇ ਸਤਾਰਾਂ ਹਜ਼ਾਰ ਲੱਗਿਆ ਤੇ ਪਾਲੇ ਲੋਹਗੜੀਏ ਨੇ ਕਹਿੰਦੇ ਜੱਫਾ ਲਾ ਕੇ ਬੱਲੇ ਬੱਲੇ ਕਰਵਾਈ ਹੈ। ਤੇ ਅੱਜ ਬਾਬਾ ਬੁੱਲੇ ਸ਼ਾਹ ਜੀ ਯੂਥ ਸਪੋਰਟਸ ਕਲੱਬ ਦਾ ਟੂਰਨਾਮੈਂਟ ਹੈ, ਪੰਦਰਾਂ ਹਜ਼ਾਰ ਕਹਿੰਦੇ ਕਾਲੇ ਧਨੌਲੇ ਦੀ ਰੇਡ ਤੇ ਲੱਗਿਆ। ਇਹ ਹੈ ਨੌਜਵਾਨ ਗੁਰਲਾਲ ਗੰਗਾ ਵਾਲਾ, ਪੰਦਰਾਂ ਸੌ ਰੁਪਏ ਦੀ ਪਹਿਲੀ ਕਬੱਡੀ ਪਾ ਕੇ ਵਾਪਸ ਜਾਂਦਾ ਹੋਇਆ ਆਪਣੀ ਟੀਮ ਦੇ ਲਈ। ਅੱਜ ਸਾਰਿਆਂ ਨੇ ਆਨੰਦ ਮਾਣਿਆ, ਜਿੰਨੀ ਸੰਗਤ ਆਈ ਹੈ ਸਾਰੀ ਸੰਗਤ ਦਾ ਚੱਲਿਆ ਹੋਇਆ ਕਿ ਕਦਮ ਬਾਬਾ ਬੁੱਲੇ ਸ਼ਾਹ ਜੀ ਯੂਥ ਸਪੋਰਟਸ ਕਲੱਬ ਦੇ ਸਿਰ ਮੱਥੇ ਹੈ। ਤੁਸੀਂ ਪੁੱਜੇ ਹੋ, ਕਬੱਡੀ ਨੂੰ ਪਿਆਰ ਕਰਦੇ ਹੋ, ਇਸੇ ਤਰ੍ਹਾਂ ਮੇਰੇ ਵੀਰੋ ਪਿਆਰ ਜਿਹੜਾ ਕਰਦੇ ਰਹੋ ਤੇ ਤੁਹਾਡਾ ਪਿਆਰ ਸਤਿਕਾਰ। ਉਹ ਬਾਹ ਗੱਭਰੂਆ ਇੱਕ ਪਾਸੇ ਕਹਿੰਦੇ ਪਾਉਂਦਾ ਹੋਇਆ ਕਬੱਡੀ ਧਨੌਲੇ ਵਾਲਾ ਕਾਲਾ।
ਕਰਾਈ ਮੌਲਾ ਕਿਤੇ ਦਿੱਲੀ ਤੇ ਲਾਹੌਰ ਦਾ
ਹਾਂ, ਕਰੀ ਕਿਤੇ ਮੇਲ ਰੱਬਾ ਦਿੱਲੀ ਤੇ ਲਾਹੌਰ ਦਾ, ਨੀਹਾਂ ਵਾਲੀ ਮੰਡੀ ਵਿਕੇ ਵਹਿੜਕਾ ਨਗੌਰ ਦਾ। ਤੇ ਜੇ ਕਿਤੇ ਮੇਲ ਤਾਂ ਹੋ ਹੀ ਗਿਆ ਸਾਡੇ ਮੋਖਾ ਜੀ, ਬਾਬੇ ਨੇ ਮਿਹਰ ਕਰ ਦਿੱਤੀ ਹੈ। ਤੇ ਮੈਂ ਤੇ ਪਹਿਲਾਂ ਹੀ ਬੋਲਿਆ ਵੀ ਚਾਹੇ ਦੋ ਪਾਰਟੀਆਂ ਪਰ ਪਿਆਰ ਬਹੁਤ ਹੈ ਆਪਸ ਵਿੱਚ, ਇਸੇ ਤਰ੍ਹਾਂ ਜਿਹੜਾ ਪਿਆਰ ਹੈ ਉਹ ਬਣਿਆ ਰਹੇ। ਲਓ ਵੇਖਣਾ ਖੇਡ ਮੈਦਾਨ ਦੇ ਵਿੱਚ ਮੇਰੇ ਵੀਰੋ, ਇਹ ਅਰਸ਼ ਕਾਲੇ ਬੋਲੇ ਵਾਲਾ,
ਤੇਰੇ ਲਈ।
ਇਧਰ ਪੰਮਾ ਸਾਡਾ ਵੀਰ ਇਹਨਾਂ ਬੋਲਾਂ ਤੋਂ ਖੁਸ਼ ਹੋ ਕੇ ਮਾਨ ਸਨਮਾਨ ਪੁੱਜਦਾ ਕਰਦਾ ਹੈ। ਬਲਵਿੰਦਰ ਔਲਖ ਜੀ ਦੋ ਪੰਜ ਸੌ ਦਾ ਹੋਰ ਵਾਧਾ ਕਰਦੇ ਆ, ਦੋ ਹਜ਼ਾਰ ਰੁਪਇਆ ਕਹਿੰਦੇ ਗੰਗਾ ਵਾਲੇ ਗੁਰਲਾਲ ਦੀ ਇੱਕ ਰੇਡ ਦਾ ਦੋ ਹਜ਼ਾਰ। ਪਰ ਧਨੌਲੇ ਦਾ ਕਾਲਾ ਲਗਾਤਾਰ ਵੇਰ ਵੇਰ ਕਬੱਡੀਆਂ ਪਾ ਰਿਹਾ ਹੈ। ਨੀਲੂ ਪ੍ਰਧਾਨ ਜੀ ਇਹਨਾਂ ਬੋਲਾਂ ਦਾ ਮਾਣ ਕਰਦੇ ਆ, ਸਾਡੇ ਪੰਮੇ ਵੀਰ ਹੋਣੀ, ਉੱਥੇ ਜਗਦੇਵ ਪੱਪੂ ਹੋਣੀ ਵੀ ਕਹਿੰਦੇ ਆਨੰਦ ਮਾਣਦੇ ਆ kabaddi ਤਿੰਨ ਸੌ ਪੈਂਹਠ ਡਾਟ ਕਾਮ ਦੇ ਜ਼ਰੀਏ। ਸਾਡੇ ਪ੍ਰਿੰਸੀਪਲ ਸਾਹਿਬ ਨਵਜੋਤ ਪਬਲਿਕ ਸਕੂਲ ਮੇਰੇ ਵੀਰੋ, ਉਹਨਾਂ ਵੱਲੋਂ ਵੀ ਮਾਣ ਜਿਹੜੇ ਕੀਤੇ ਜਾ ਰਹੇ ਆ। ਪੰਮਾ ਇਹਦਾ ਪੰਜ ਸੌ ਹੈ, ਇਹਨਾਂ ਬੋਲਾਂ ਤੋਂ ਖੁਸ਼ ਹੋ ਕੇ ਘੋੜੀਆਂ ਵਾਲੇ ਦਾ ਧੰਨਵਾਦ ਹੈ। ਲਓ ਵੀ ਜਿਹਨੂੰ ਨਜ਼ਾਰਾ ਹੈ ਇੱਕ ਵਾਰੀ ਤਾੜੀ ਮਾਰ ਕੇ ਦੱਸ ਦਿਓ ਅੱਜ ਦੇ ਮੇਲੇ ਦਾ। ਯਾਦਗਾਰੀ ਮੈਚ ਜਿਹੜੇ ਪ੍ਰਦੀਪ ਸਿੰਘ ਇਸ ਖੇਡ ਮੈਦਾਨ ਦੇ ਵਿੱਚ ਅੱਜ ਖੇਡੇ ਗਏ ਹੈ, ਯਾਦਗਾਰੀ ਪਲ ਹੈ ਜਿਹੜੇ ਤੁਸੀਂ ਸਾਂਭੇ ਹੈ ਅੱਜ ਤੋਂ ਦਸ ਸਾਲਾਂ ਬਾਅਦ ਵੀ। ਗੁਰੀ ਬੈਲਜੀਅਮ ਵੱਲੋਂ ਕਹਿੰਦੇ ਇਹਨਾਂ ਬੋਲਾਂ ਦਾ ਮਾਣ ਕੀਤਾ ਜਾ ਰਿਹਾ, ਬਹੁਤ ਬਹੁਤ ਧੰਨਵਾਦ ਹੈ ਗੁਰੀ ਬੈਲਜੀਅਮ ਵਾਲੇ ਦਾ ਹੈ। ਔਰ ਨਾਲ ਹੀ ਗੁਰਲਾਲ ਗੰਗਾ ਵਾਲੇ ਦੀ ਇੱਕ ਰੇਡ ਦਾ ਜਿਹੜਾ ਹੈ ਹਜ਼ਾਰ ਰੁਪਇਆ ਗੁਰੀ ਵੱਲੋਂ ਆ, ਪੰਜ ਸੌ ਪੰਮੇ ਵੀਰ ਵੱਲੋਂ ਤੇ ਪੰਜ ਸੌ ਨੰਬਰਦਾਰ ਉਹਨਾਂ ਵੱਲੋਂ ਆਇਆ। ਬਹੁਤ ਬਹੁਤ ਦੋ ਹਜ਼ਾਰ ਹੋ ਗਿਆ ਮੇਰੇ ਵੀਰੋ, ਇਹ ਮੇਰਾ ਖਿਆਲ ਆ ਵੱਧ ਹੀ ਹੋ ਗਏ ਹੋਣਗੇ ਹੁਣ। ਲਓ ਦੋ ਹਜ਼ਾਰ ਕਿੰਨੇ ਹੋ ਗਏ ਜੀ? ਚਲੋ ਆਪਾਂ ਕਿਹੜਾ ਗਿਣਨੇ, ਆਪਾਂ ਐਂ ਦੇ ਦੇਣੇ ਆ, ਕੋਈ ਗੱਲ ਨਹੀਂ, ਮਾਇਆ ਰੱਬ ਦੀ ਹੈ, ਇਦਾਂ ਹੀ ਆਈ ਹੈ ਤੇ ਇਦਾਂ ਹੀ ਜਾਣੀ ਹੈ। ਲਓ ਵੇਖੋ ਖੇਡ ਮੈਦਾਨ ਦੇ ਵਿੱਚ ਦੇਖੀਏ ਨੌਜਵਾਨ, ਇੱਕ ਪਾਸੇ ਹਰਚੰਦ ਲਾਖਣਾ ਤੇ ਦੂਜੇ ਪਾਸੇ ਨਿੰਦੂ ਇੰਦਗੜੀਆ। ਚੱਲ ਵੀ ਗੁਰਲਾਲ, ਇਹ ਗੁਰਲਾਲ ਦੀ ਕਹਿੰਦੇ ਲਾਸਟ ਕਬੱਡੀ ਪੈ ਗਈ ਮੇਰੇ ਦਰਸ਼ਕ ਵੀਰੋ। ਇਹ ਕਿੰਨੇ ਪੈਸੇ ਆ ਮੈਨੂੰ ਇਹ ਨਹੀਂ ਪਤਾ, ਦੋ ਹਜ਼ਾਰ ਤੋਂ ਉੱਤੇ ਹੈ, ਪਰ ਮੈਂ ਗਿਣੇ ਨਹੀਂ। ਇੱਕ ਵਾਰੀ ਤਾੜੀ ਮਾਰ ਦਿਓ ਇਸ ਨੌਜਵਾਨ ਦੇ ਲਈ। ਇਹ ਨੌਜਵਾਨ ਵੀ ਵਧੀਆ ਖੇਡ ਖੇਡ ਰਿਹਾ।
ਸ਼ਗਨ ਬਣਾ ਦੇ,
ਸ਼ਗਨ ਬਣਾ ਦਈਏ ਜੀ, ਕਿੰਨਾ ਕਰ ਦਈਏ? ਮੇਰਾ ਖਿਆਲ ਹੈ ਵੱਧ ਹੋ ਗਏ ਹੈ।
ਹੋਰ ਲਾ ਦੇ।
ਲਓ ਜੀ ਖੇਡ ਮੈਦਾਨ ਦੇ ਵਿੱਚ ਦੇਖੀਏ ਜੱਫਾ ਲੱਗੂ, ਲੱਗੂ ਕਿ ਨਹੀਂ, ਲੱਗੂ ਕਿ ਨਹੀਂ? ਏ ਵਾਹ। ਲਓ ਜੀ ਇਹ ਮਾਇਆ ਦੇ ਗੱਫੇ ਗੁਰਲਾਲ ਦੇ ਲਈ ਆ, ਗਿਣੀ ਵੀ ਮੈਨੂੰ ਪਤਾ ਨਹੀਂ ਕਿੰਨੇ ਪੈਸੇ ਐ, ਗਿਣ ਕੇ ਜ਼ਰੂਰ ਦੱਸਦੀ। ਮੇਰਾ ਖਿਆਲ ਹੈ ਤਿੰਨ ਚਾਰ ਹਜ਼ਾਰ ਦੇ ਕਰੀਬ ਇਹ ਜਿਹੜੇ ਪੈਸੇ ਹੋਣਗੇ। ਬਹੁਤ ਵਧੀਆ ਖੇਡ, ਵਧੀਆ ਪੈਸੇ ਲੱਗ ਰਹੇ ਆ, ਖਿਡਾਰੀਆਂ ਨੂੰ ਉਹਨਾਂ ਦੀ ਖੇਡ ਦਾ ਮੁੱਲ ਮਿਲ ਰਿਹਾ ਹੈ, ਇਹ ਬਹੁਤ ਵਧੀਆ ਗੱਲ ਹੈ ਮੇਰੇ ਵੀਰੋ। ਲਓ ਵੇਖਦਾ ਕਾਲਾ ਧਨੌਲੇ ਵਾਲਾ, ਜਿਹੜੇ ਕਾਲੇ ਦੀ ਖੇਡ ਨੂੰ ਪਿਆਰ ਕਰਦੇ ਹੋ ਤਾੜੀ ਮਾਰ ਕੇ ਜ਼ਰੂਰ ਦੱਸਿਓ। ਫੌਜੀ ਚੀਮਿਆਂ ਵਾਲਾ ਤੇ ਦੂਜੇ ਪਾਸੇ ਕਾਲਾ ਧਨੌਲੇ ਵਾਲਾ ਮੇਰੇ ਵੀਰੋ। ਲੈ ਵੀ ਨਾਟ ਝੋਟ ਸਾਡੇ ਬਲਵੀਰ ਪੱਪੂ ਦੇ ਨਾਲ ਆ ਕੇ ਸੰਪਰਕ ਕਰੀ ਨੌਜਵਾਨਾਂ। ਅਰਸ਼ੀ ਕਾਲੇ ਬੋਲੇ ਵਾਲਾ, ਦਲਵੀਰ ਕਹਿੰਦਾ ਹੱਟ ਏਡ ਵਾਲਾ ਵੀ ਇਸ ਨੌਜਵਾਨ ਦੇ ਲਈ ਵੱਡੇ ਮਾਇਆ ਦੇ ਗੱਫੇ ਹੋਣਗੇ ਹਰ ਇੱਕ ਪੁਆਇੰਟ ਤੇ ਮੇਰੇ ਵੀਰ। ਲਓ ਲਓ ਵੇਖੋ ਮੇਰੇ ਵੀਰੋ, ਇਸ ਵੇਲੇ ਨੌਜਵਾਨ ਅਰਸ਼ੀ ਤੇ ਦੂਜੇ ਪਾਸੇ ਜਖੇਪਲ ਵਾਲਾ ਰਾਜ ਕੇ ਜੀ ਨਹੀਂ ਜਾਣ ਨੂੰ ਕਰਦਾ ਰੰਗਲੀ ਦੁਨੀਆ ਤੋਂ। ਲਓ ਮੇਰੇ ਪੰਜਾਬੀ ਵੀਰੋ, ਜਿਹੜਾ ਜਾਫੀ ਦੋਨੋਂ ਸਾਈਡਾਂ ਤੋਂ ਪਹਿਲਾਂ ਜੱਫਾ ਲਾਊਗਾ ਉਹਨੂੰ ਕਹਿੰਦੇ ਇੱਕੀ ਸੌ ਰੁਪਇਆ ਮਲਕੀਤ ਸਿੰਘ ਕੀਤੂ ਦੀ ਯਾਦ ਵਿੱਚ ਦਿੱਤਾ ਜਾਊਗਾ। ਆ ਜਿਹੜਾ ਹੁਣ ਜੱਫਾ ਲੱਗੂਗਾ ਜੀ, ਚਾਹੇ ਇੱਧਰ ਲੱਗ ਜੇ ਚਾਹੇ ਇੱਧਰ ਲੱਗ ਜੇ, ਇੱਕੀ ਸੌ ਰੁਪਇਆ ਸਰਦਾਰ ਮਲਕੀਤ ਸਿੰਘ ਕੀਤੂ ਦੀ ਯਾਦ ਵਿੱਚ ਦਿੱਤਾ ਜਾਣਾ ਹੈ। ਉਧਰ ਪੁਆਇੰਟ ਧਨੌਲੇ ਵਾਲੇ ਕਾਲੇ ਦੇ ਹਿੱਸੇ ਜਾ ਜੁੜਿਆ ਹੈ, ਪੁਆਇੰਟ ਧਨੌਲੇ ਵਾਲੇ ਕਾਲੇ ਦੇ ਹਿੱਸੇ ਜਾ ਜੁੜਿਆ ਹੈ। ਸਿਰੇ ਦੇ ਮੈਚ ਹੈ। ਪੰਮਾ, ਪਰਮਿੰਦਰ ਤੇ ਨੀਲੂ ਪ੍ਰਧਾਨ ਜੀ ਤੇ ਗੁਰੀ ਬੈਲਜੀਅਮ,
ਗੁਰੀ ਦੇ ਰਿਪੀਟ ਕਰੀ ਚੱਲ ਹਰ ਰੇਟ ਤੇ।
ਬਹੁਤ ਬਹੁਤ ਧੰਨਵਾਦ ਹੈ ਗੁਰੀ ਵੱਲੋਂ। ਕਹਿੰਦੇ ਹਰ ਇੱਕ ਰੇਡ ਤੇ ਜਿਹੜਾ ਇੱਕ ਹਜ਼ਾਰ ਰੁਪਈਆ ਹੈ। ਲੋ ਚੰਦ ਸਿੰਘ ਜੀ ਭੱਟੀ ਸਾਡੇ, ਉਹਨਾਂ ਵੱਲੋਂ ਵੀ ਮਾਇਆ ਦੇ ਗੱਫੇ। ਸਾਡੇ ਮੋਖਾ ਜੀ, ਉਹ ਵੀ ਖੁਸ਼ੀ ਹੈ ਮੇਰੇ ਵੀਰੋ, ਅੱਜ ਦੋਨੋਂ ਕਲੱਬਾਂ ਦੇ ਜਿਹੜੇ ਪ੍ਰਧਾਨ ਇਕੱਠੇ ਹੋਏ ਹੈ। ਲਓ ਵੇਖਦਾ ਖੇਡ ਮੈਦਾਨ ਦੇ ਵਿੱਚ, ਓ ਇਹ ਜੱਫਾ ਲੱਗਿਆ ਕਿ ਨਹੀਂ? ਲਓ ਜੀ ਜੱਫਾ ਲੱਗਿਆ ਤੇ ਹੈਗਾ, ਪਰ ਸਵਾਦ ਨਹੀਂ ਆ, ਪਰ ਪੈਸੇ ਆਪਾਂ ਨੂੰ ਦੇਣੇ ਪੈਣੇ ਆ ਕਿਉਂਕਿ ਘਰ ਭੁੱਲ ਗਿਆ ਨੌਜਵਾਨ ਥੋੜਾ। ਲੈ ਵੀ ਇੱਕੀ ਸੌ ਰੁਪਇਆ ਘਰ ਭੁੱਲੇ ਦਾ।
ਲੈ ਭਿੰਦਿਆ, ਅੱਜ ਮੈਨੂੰ ਲੱਗਦਾ ਵੀ ਗੱਲ ਹੋਊਗੀ ਨੌਜਵਾਨਾਂ। ਵਾਹ ਓਏ ਗੱਭਰੂਆ, ਤਾੜੀ ਮਾਰ ਦਿਓ ਦਰਸ਼ਕ ਵੀਰੋ, ਥੋੜਾ ਪਿੱਛੇ ਪਿੱਛੇ ਨੂੰ ਹਟ ਜਾਓ। ਲਓ ਅਗਲੀ ਰੇਡ ਕਹਿੰਦੇ ਨਿੰਦੂ ਇੰਦਗੜੀਏ ਦੀ ਹੈ। ਪ੍ਰੀਤਮ ਭਲਵਾਨ ਜੀਆਂ ਦਾ ਗਹਿ ਗੱਡਮਾ ਧੰਨਵਾਦ ਹੈ ਬਾਬਾ ਬੁੱਲੇ ਸ਼ਾਹ ਜੀ ਸਪੋਰਟਸ ਕਲੱਬ ਵੱਲੋਂ ਸਾਰੇ ਮਿੱਤਰਾਂ ਦਾ, ਜਿਨ੍ਹਾਂ ਨੇ ਕਹਿੰਦੇ ਅੱਜ ਦਾ ਵੱਡਾ ਟੂਰਨਾਮੈਂਟ ਇਸ ਖੇਡ ਗਰਾਊਂਡ ਅੰਦਰ ਕਰਵਾਇਆ ਹੈ। ਬਾਬਾ ਬੁੱਲੇ ਸ਼ਾਹ ਜੀ ਦੀ ਯਾਦ ਹੈ। ਨਿੰਦੂ ਇੰਦਗੜੀਆ, ਮੈਚ ਸਮਾਪਤ। ਅੱਜ ਦੇ ਟੂਰਨਾਮੈਂਟ ਦੇ ਵਿੱਚੋਂ ਚੀਮਾ ਜੋਧਪੁਰ ਦੇ ਪੁਆਇੰਟ ਨੇ ਚੌਦਾਂ ਤੇ ਧਨੌਲਾ ਸਾਢੇ ਪੰਦਰਾਂ, ਧਨੌਲਾ ਫਸਟ, ਚੀਮਾ ਸੈਕੰਡ। ਦੱਸਦੇ ਆ ਜੀ ਬੈਸਟ ਰੇਡਰ ਤੇ ਜਾਫੀ ਵੀ ਦੱਸਦੇ ਆ। ਪ੍ਰੀਤਮ ਭਲਵਾਨ ਜੀ, ਬਹੁਤ ਬਹੁਤ ਧੰਨਵਾਦ ਸਾਰੇ ਮਿੱਤਰਾਂ ਦਾ, Badbar ਪਿੰਡ ਯਾਰਾਂ ਦਾ, ਸਾਡੇ ਮਿੱਤਰਾਂ ਦਾ ਪਿੰਡ ਹੈ, ਬਹੁਤ ਬਹੁਤ ਧੰਨਵਾਦ ਹੈ। ਦੱਸ ਦਿਓ। ਇਕਵੰਜਾ ਇਕਤਾਲੀ ਫਸਟ ਸੈਕੰਡ ਹੈ ਬੈਸਟ ਰੇਡਰ ਤੇ ਜਾਫੀ ਸਾਡੇ ਪ੍ਰਬੰਧਕ ਦੱਸਣਗੇ। ਜੇ ਕਿਸੇ ਮੇਰੇ ਵੀਰ ਦੀ ਸ਼ਾਨ ਦੇ ਖਿਲਾਫ ਗਲਤ ਬੋਲਿਆ ਗਿਆ ਹੋਵੇ ਤੇ ਆਪਣੇ ਛੋਟੇ ਵੀਰ ਰੁਪਿੰਦਰ ਜਲਾਲ ਨੂੰ ਅਣਜਾਣ ਜਿਹਾ ਬੱਚਾ ਸਮਝ ਕੇ ਮਾਫ ਕਰਨਾ। ਆਗਿਆ ਭਈ ਅਕਾਲ ਕੀ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜਿੰਨੇ ਲਾਈਵ ਵੇਖ ਰਹੇ ਹੈ, ਜਿੰਨੇ ਇਸ ਗਰਾਊਂਡ ਅੰਦਰ ਜੁੜੇ ਹੈ, ਹਾਂਜੀ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਕਿਹੜੇ ਜਿੱਤ ਗਏ?
ਮੈਂ ਪਹਿਲਾਂ ਦੱਸਿਆ ਵੀ ਹੁਣ ਪੀਤੀ ਆ ਸਾਰਿਆਂ ਦੀ, ਨਾਲੇ ਬੋਲਤਾ ਵੀ ਫਾਸਟ ਜਿਹੜੀ ਧਨੌਲਾ ਹੈ, ਸੈਕੰਡ ਚੀਮਾ ਜੋਧਪੁਰ ਹੈ, ਫਿਰ ਵੀ ਆ ਕੇ ਬਾਅਦ ਚ ਫੜ ਬਾਈ ਕਿਹੜੇ ਜਿੱਤ ਗਏ, ਬਾਈ ਕਿਹੜੇ ਜਿੱਤ ਗਏ, ਥੋੜੀ ਜਿਹੀ ਘੱਟ ਪੀਆ ਕਰੋ।
ਆਪਣਾ ਰੁਪਿੰਦਰ, ਰੁਪਿੰਦਰ ਜੀ ਉਰੇ ਲਿਓ ਮਾਈਕ ਇਹ।
ਤੁਹਾਡਾ ਸਾਰਿਆਂ ਦਾ ਧੰਨਵਾਦ। ਹਾਂਜੀ, ਹੈਲੋ ਹੈਲੋ
ਹੈਲੋ, ਉਹ ਆ ਤੂੰ ਨਾਲ ਹੀ ਆ ਮੇਰੇ, ਆ ਮਾਈਕ ਸਾਹਮਣੇ ਬੈਠਾ। ਇੱਕ ਦੱਸੋ ਮੈਨੂੰ ਬੈਸਟ ਰੇਡਰ ਕਿਹੜਾ ਹੈ? ਬੈਸਟ ਰੇਡਰ ਰੁਪਿੰਦਰ ਮੇਰੇ ਕੋਲ ਆਵੇ। ਰੁਪਿੰਦਰ ਸਰਦਾਰ ਮੋਹਰ ਸਿੰਘ ਜੀ ਭੁੱਲਰ ਆਪਣਾ ਗਰਾਊਂਡ ਚ ਆ ਜਾਓ ਜੀ। ਇੱਧਰ ਆਓ, ਮੋਟਰਸਾਈਕਲ ਵਾਲੇ ਕੋਲੇ ਆ ਜਾਓ।
ਉੱਥੇ ਮੈਂ ਇਨਾਮ ਦੇ ਦਈਏ ਆਪਾਂ ਨੂੰ, ਨਾਲੇ ਇਨਾਮ ਦੇ ਦਈਏ। ਐਸਐਚਓ ਸਾਹਿਬ ਸਰਦਾਰ, ਐਡੀਸ਼ਨਲ ਐਸਐਚਓ ਸਾਹਿਬ ਸੁਧਾਕਰ ਸਿੰਘ ਨੂੰ ਬੇਨਤੀ ਹੈ ਕਿ ਉਹ ਥੋੜਾ ਜਿਹਾ ਸਾਡੇ ਕੋਲ ਖੜਨਗੇ, ਕਿਉਂਕਿ ਆਪਾਂ ਇਨਾਮ ਦੇਣਾ, ਉਸ ਤੋਂ ਬਾਅਦ ਜਿਹੜਾ ਹੈ ਸਨਮਾਨਾਂ ਦੀ ਗੱਲ ਕਰਾਂਗੇ। ਬਾਕੀ ਸੱਜਣਾ ਨੂੰ ਕਸ਼ਮੀਰ ਉਰਾ ਇੱਧਰ ਮੇਰੇ ਭਾਈ ਦੀ ਇੱਧਰ ਬਈ ਇੱਕ ਸਾਈਡ ਤੇ ਹੋ ਜਾਓ ਸਾਰੇ। ਤੁਹਾਡਾ ਸਾਰਿਆਂ ਦਾ ਬਹੁਤ ਰਿਣੀ ਆ, ਮੈਂ ਤੁਹਾਡਾ ਦੇ ਨਹੀਂ ਦੇ ਸਕਦਾ, ਕਿਰਪਾ ਕਰਕੇ ਸਾਈਡ ਤੇ ਹੋ ਯਾਰ। ਸਾਡੇ ਕੁਰਸੀ ਛੱਡ ਦੇ, ਥੱਲੇ ਹੋ ਜਾ। ਦੱਸਦਾ ਮੈਂ ਕਿਹੜੇ ਕਿਹੜੇ ਨੇ। ਔਰ ਰੁਪਿੰਦਰ ਕਿੱਥੇ? ਰੁਪਿੰਦਰ
ਪ੍ਰੇਮੀ ਓਏ,
ਥੋੜਾ ਪਰੇ ਹੋਵੋ ਯਾਰ, ਮਾੜਾ ਸਾਈਡ ਤੇ ਦਿਓ, ਇੱਕ ਸਾਈਡ ਦਿਓ ਯਾਰ। ਤੁਸੀਂ ਐ ਕਾਹਤੋਂ ਕਰਦੇ ਹੋ? ਹੁਣੇ ਜੇ ਆਪਣੇ ਪੱਲੇ ਕੋਈ ਹੋਣਾ ਨਹੀਂ, ਸਾਰੇ ਟੀਮਾਂ ਦੇ ਲੈ ਯਾਰ, ਕੰਮ ਖਤਮ ਹੋ ਗਿਆ। ਆਰਾਮ ਨਾਲ ਆਪਣੇ ਆਪਣੇ ਘਰ ਨੂੰ ਜਾਓ ਸਾਰੇ। ਚਲੋ ਉਹਦੇ ਬੇਨਤੀ ਹੈ, ਪਹਿਲਾ ਇਨਾਮ ਲਵਾ ਕੇ ਵੀ ਬਾਅਦ ਦਿੰਦੇ ਤੁਹਾਨੂੰ ਆਪਣੇ ਮੋਟਰਸਾਈਕਲ। ਜੇ ਵੀ ਰਿਜ਼ਲਟ ਮੇਰੇ ਕੋਲ ਆਊਗਾ ਮੋਟਰਸਾਈਕਲਾਂ ਬਾਰੇ, ਉਹ ਬਾਅਦ ਦੱਸਾਂਗੇ। ਧਨੌਲੇ ਵਾਲਿਓ, ਪਹਿਲਾ ਇਨਾਮ ਹਾਸਲ ਹੋ ਕੇ ਮੇਰੇ ਕੋਲ ਇੱਧਰ।